ਪੂਰੇ ਸਿੱਖ ਜਗਤ ਦਾ ਸਾਥ ਵਕੀਲਾਂ ਦੀ ਭੂਮਿਕਾ ਤੇ ਜੱਜ ਦਾ ਲੀਗਲ ਫੈਸਲਾ ਜੀ ਇਹ ਪੰਥ ਦੀ ਜਿੱਤ ਆਕਾਲੀ ਦਲ ਦਾ ਕਹਿਣਾ ਹੈ ਕਿ ਸਰਕਾਰ ਨੇ ਜਿਹੜੀ ਐਫ ਆਈ ਆਰ ਲਿਚ ਕੀਤੀ ਉਹ ਸਹੀ ਨਹੀਂ ਕੀਤੀ ਤਾਂ ਚੌੜਾ ਸਾਹਿਬ ਨੂੰ ਕਹਿੰਦੇ ਜ਼ਮਾਨਤ ਮਿਲ ਗਈ ਜੀ ਜਦੋਂ ਇਹਨਾਂ ਨੇ ਮੇਰੇ ਤੇ ਐਫਆਈਆਰ ਦਰਜ ਕੀਤੀਆਂ ਮੈਨੂੰ ਤੇ ਉਦੋਂ ਵੀ ਜਮਾਤਾਂ ਮਿਲ ਗਈਆਂ ਮੈਂ ਭਰੀ ਹੋਇਆ ਇਹਨਾਂ ਦੇ ਪਾਏ ਕੇਸਾਂ ਸਾਰਿਆਂ ਵਿੱਚੋਂ ਮੈਂ ਬਾਜ਼ਤ ਭਰੀ ਹੋਇਆ ਉਸ ਦਿਨ ਦੀ ਗੱਲ ਕੀਤੀ ਜਾਵੇ ਤਾਂ ਕੀ ਕਰੋ ਸੋਚ ਕੇ ਗਏ ਸੀ ਤੁਸੀਂ ਜੀ ਜਾਂ ਉੱਥੇ ਜਾ ਕੇ ਮਨ ਬਣਿਆ ਥੋੜਾ ਜਿਹਾ ਬਰੀਫ ਕਰ ਦੋ ਵੇਖੋ ਇਹ ਮਨ ਮੇਰਾ ਨਹੀਂ ਜੀ ਇਹ ਪੂਰੇ ਸਿੱਖ ਜਗਤ ਦਾ ਮਨ ਹੈ ਜੀ ਕਹਿੰਦੇ ਸਾਜ਼ਿਸ਼ ਆ ਜੀ ਸਾਜ਼ਿਸ਼ ਦੇ ਤਹਿਤ ਕੀਤਾ ਗਿਆ ਕਿਹਦੀ ਸਾਜ਼ਿਸ਼ ਆ ਸਾਰੇ ਪੰਥ ਦੇ ਰੋਹ ਦਾ ਪ੍ਰਗਟਾਵਾ ਸੀ ਪ੍ਰਗਟਾਵਾ ਸਾਰੇ ਪੰਥ ਕਿਹਦੀ ਸਾਜ਼ਿਸ਼ ਆ ਕਿਹੜੇ ਰੋਹ ਦਾ ਪ੍ਰਗਟਾਵਾ ਸੀ ਇਹ ਗੁਰੂ ਹਰਗੋਬਿੰਦ ਸਾਹਿਬ ਨੇ ਕਰਾਇਆ ਬੇਰਾ ਦਾ ਕਿਸੇ ਸਿਆਸੀ ਪਾਰਟੀ ਨਾਲ ਸੰਬੰਧ ਜੀ ਗੁਰੂ ਪੰਥ ਨੂੰ ਸਮਰਪਿਤਾਂ ਜੀ ਦਸਮ ਪਾਤਸ਼ਾਹ ਦੇ ਉਪਦੇਸ਼ਾਂ ਦੇ ਉੱਤੇ ਚੱਲਣ ਦਾ ਯਤਨ ਕਰਨਿਆ ਜੀ ਮੰਨਦੇ ਹਾਂ ਕਿ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਗਈ ਸੀ ਉਹਦੀ ਸਜ਼ਾ ਨਹੀਂ ਪ੍ਰੋਪਰ ਤੌਰ ਤੇ ਨਿਭਾਈ ਤਾਂ ਇਹਦਾ ਵੱਡਾ ਕਦਮ ਚੱਕਿਆ ਜੀ ਉਹਨੇ ਤਾਂ ਸਜ਼ਾ ਮੰਨੀ ਨਹੀਂ ਸਜ਼ਾ ਨਹੀਂ ਤਲਖਾ ਜੀ ਜੀ ਉਹਨੇ ਤਾਂ ਮੰਨੀ ਨਹੀਂ ਉਹ ਤਾਂ ਮੁੱਕਰ ਗਿਆ ਉਹਦੇ ਤੋਂ ਵੀ ਬਾਕੀ ਆ ਵਕੀਰ ਸਾਹਿਬ ਤੋਂ ਪੁੱਛ ਲੋ ਮਾਝਪੁਰ ਸਾਹਿਬ ਤੋਂ ਠੀਕ ਹੈ ਜੀ ਸਾਨੂੰ ਇਨੀ ਦੇਰ ਬਾਅਦ ਜ਼ਮਾਨਤ ਮਿਲੀ ਕੀ ਕਹਿਣਾ ਚਾਹੁੰਦੇ ਆਂ ਦੇਖੋ ਇਹ ਜ਼ਮਾਨਤ ਬਹੁਤ ਲੇਟ ਮਿਲੀ ਆ ਇਹੋ ਜੇ ਛੋਟੇ ਮੋਟੇ ਕੇਸਾਂ ਦੇ ਵਿੱਚ ਹਫ਼ਤੇ ਦਸਾਂ ਦੇਣਾ ਜ਼ਮਾਨਤ ਮਿਲਦੀ ਆ ਜਿਹੜਾ ਕਾਲੀ ਦਲ ਨੇ ਇਲਜ਼ਾਮ ਲਗਾਇਆ ਜੀ ਉਹ ਦੇਖੋ ਕਾਲੀ ਦਲ ਤਾਂ ਹੈ ਹੀ ਨਹੀਂ ਹੁਣ ਉਹ ਤਾਂ ਕਾਲੀ ਕਾਲੀ ਦਲ ਦਲੀਆਂ ਆ ਉਹ ਉਹ ਹੁਣ ਐਵੇਂ ਅੱਕੀ ਪਲਾਈ ਹੱਥ ਮਾਰਦੇ ਆ ਜਿਹੜਾ ਉਹਨਾਂ ਦਾ ਬਲਾਰਾ ਅਲਸ਼ਦੀਪ ਕਲੇਰ ਉਹ ਕੱਲ ਦਾ মিডিਏ ਦੇ ਉੱਤੇ ਬੋਲਣ ਰਿਹਾ ਉਹਨੂੰ ਕਹਤੂ ਵਕੀਲ ਆ ਜੇ ਤੈਨੂੰ ਉਤਰਾ ਸੀ ਤੇ ਕੰਟੈਸਟ ਕਰਦਾ ਵੇਲਾ ਕੇ ਵਿਕਟਮ ਵੱਲੋਂ ਵਕੀਲ ਖੜਾ ਹੁੰਦਾ ਉਹ মিডিਏ ਦੇ ਵਿੱਚ ਬਹਿ ਕੇ ਗੱਲਾਂ ਕਰਨੇ ਵੀ ਅਦਾਲਤ ਨੇ ਜ਼ਮਾਨਤ ਦੇਤੀ ਉਹਨੂੰ ਪੁੱਛੇ ਤੇਰਾ ਪਿਓ ਵੀ ਕਲੇਰ ਵੱਡਾ ਵਕੀਲ ਸੀਗਾ ਉਹਨੂੰ ਪੁੱਛ ਵੀ ਇਹਨਾਂ ਕੇਸਾਂ ਦੀਆਂ ਜ਼ਮਾਨਤਾਂ ਕਿਵੇਂ ਮਿਲਦੀਆਂ ਹੁੰਦੀਆਂ ਅਦਾਲਤ ਦਾ ਪ੍ਰੋਸੈਸ ਆ ਤੁਸੀਂ ਵਕੀਲ ਹੋ ਅਦਾਲਤ ਦੇ ਫੈਸਲੇ ਦਾ ਜਿਹੜਾ ਸਨਮਾਨ ਕਰੋ ਦੂਜੀ ਗੱਲ ਅਲਸ਼ਦੀਪ ਕਲੇਰ ਦਾ ਪਿਓ ਕਲੇਜ ਦਾ ਗੁਰਦਦਾ ਜੁਡੀਸ਼ੀਅਲ ਕਮਿਸ਼ਨ ਦਾ ਵੀ ਚੇਅਰਮੈਨ ਰਿਹਾ ਉਹਨੂੰ ਪੁੱਛੋ ਵੀ ਤੁਸੀਂ ਝੂਠੇ ਪੁਲਸ ਮੁਕਾਬਲਿਆਂ ਦੇ ਕਿੰਨੇ ਸੰਕੜੇ ਪੁਲਸਵਾਰਿਆਂ ਨੂੰ ਕਤਲ ਦੇ ਕੇਸਾਂ 'ਚ ਨੌਜਵਾਨਾਂ ਦੇ ਬਾਦੋ-ਬਾਦ ਜ਼ਮਾਨਤਾ ਦਵਾਈਆਂ ਤੇ ਇੱਕ ਹਵਾ 'ਚ ਚੱਲੀ ਹੋਈ ਗੋਲੀ ਨੂੰ ਜਿਹੜਾ ਨੋ ਇੰਜਰੀ ਕੇਸ ਦੇ ਵਿੱਚ ਇੱਕ 70 ਸਾਲ ਦੇ ਬਜ਼ੁਰਗ ਨੂੰ ਤੁਸੀਂ ਕਹਿ ਰਹੇ ਹੋ ਕਿ ਇਹਨੂੰ ਜਮਾਨਤ ਕਿਉਂ ਮਿਲ ਗਈ ਆਪ ਤਾਂ ਤੁਸੀਂ ਕਾਤਲਾਂ ਦੇ ਨੌਜਵਾਨਾਂ ਦੇ ਕੇਸਾਂ 'ਚ ਪੁਲਿਸ ਵਾਲਿਆਂ ਨੂੰ ਸੈਂਕੜਿਆਂ ਨੂੰ ਬਾਹਰੋਂ ਬਾਹਰ ਦਿੱਤੀਆਂ ਜਸਵੰਤ ਸਿੰਘ ਖਾਲੜੇ ਦੇ ਕੇਸ ਉਹਨਾਂ ਨੇ ਸੁਮੇਧ ਸੈਣੀ ਦਾ ਅਸ਼ਦੀਪ ਕਲੇਲ ਦਾ ਵਕਾਲਤਾਵਾਂ ਲੱਗਾ ਹੋਇਆ ਤੁਸੀਂ ਤਾਂ ਕਾਤਲਾਂ ਦੇ ਭਾਈ ਵਾਲੋਂ ਤੇ ਤੁਸੀਂ ਕਾਤਲਾਂ ਦੇ ਜਿਹੜਾ ਇੱਕ ਫੰਡ ਬਣਾਇਆ ਸੀ ਬਾਦਲ ਨੇ ਪੁਲਿਸ ਵਾਲਿਆਂ ਦੇ ਕੇਸ ਲੜਨ ਵਾਸਤੇ ਕਰੋੜਾਂ ਰੁਪਈਆ ਦਾ ਫੰਡ ਬਣਾਇਆ ਉਹਦੇ ਵਿੱਚੋਂ ਹੀ ਪਦਵਿਸ਼ ਹੋਈ ਆ ਅਲਸ਼ਦੀਬ ਕਲੇਲ ਦਾ ਪਿਓ ਜਿਹੜਾ ਗੁਰੂ ਰਾਮਦਾਸ ਦੀ ਗੋਲਕ ਚੋਂ ਪੈਸੇ ਲੈ ਕੇ ਤੇ ਉਹਦੀ ਪਦਵਿਸ਼ ਉਹਨਾਂ ਪੁਲਸ ਵਾਲਿਆਂ ਦੇ ਕੇਸਾਂ ਦੀ ਹੋਈ ਆ ਸੋ ਉਹ ਕੀ ਕਹਿੰਦੇ ਆ ਉਹ ਪੰਥ ਵੱਲੋਂ ਤਾਂ 20 ਸਾਲ ਪਹਿਲਾਂ ਹੀ 30 ਸਾਲ ਪਹਿਲਾਂ ਹੀ ਨਕਾਲ ਦਿੱਤੇ ਸੀ ਪੰਜਾਬ ਦੇ ਲੋਕਾਂ ਨੇ ਵੀ ਨਕਾਲ ਦਿੱਤੇ ਤੇ ਹੁਣ ਅਕਾਲੀ ਦਲ ਨਹੀਂ ਹੈਗਾ ਉਹ ਸਕੂਟਰੀ ਪਾਰਟੀ ਆ ساری ਪਾਰਟੀ ਇੱਕ ਐਕਟੀਵਾ ਦੇ ਉੱਤੇ ਆ ਜਾਂਦੀ ਆ ਸੋ ਉਹਨਾਂ ਦੇ ਉਹ ਹੁਣ 3 ਐਮਐਲ ਮੰਨ ਦੀ ਗੱਲ ਹੀ ਵੱਖਰਾ ਹੋ ਗਿਆ ਸੋ ਉਹ ਬਿਲਕੁਲ ਛੋਟੀ ਉਹਨਾਂ ਦਾ ਜਵਾਬ ਨਹੀਂ ਦੇਣਾ ਉੱਤੇ ਬਿੱਲੇ ਬਹੁਤ ਭੌਂਗਦੇ ਆ ਹਾਥੀ ਮਸਤ ਚਾਲ ਪਿਛਲੇ 40 ਸਾਲਾਂ ਤੋਂ ਚੱਲਦਾ ਸੀ ਤੇ ਚੱਲਦਾ ਜਾਏਗਾ ਧੰਨਵਾਦ ਜੀ ਅੱਜ ਸੁਮੇਤੇ ਖਾਲਸਾ ਪੰਥ ਸਿੰਘ ਬਹੁਤ ਖੁਸ਼ੀ ਵਾਲਾ ਦਿਨ ਹੈ ਨਰੈਣ ਸਿੰਘ ਚੌੜਾ ਨੂੰ ਜ਼ਮਾਨਤ ਮਿਲੀ ਆ ਇਹ ਜਿਹੜਾ ਬਾਰ ਬਾਰ ਪੁੱਛਿਆ ਰਿਹਾ ਇਹਦੇ ਬਾਰੇ ਇਹ ਜਦੋਂ ਤੋਂ ਪ੍ਰਕਾਸ਼ ਸਿੰਘ ਬਾਦਲ ਆਇਆ ਇਹਨੇ ਪੰਥ ਨਾਲ ਤਰੋਕਮਾਉਣਾ ਸ਼ੁਰੂ ਕੀਤਾ ਹੋਇਆ ਸੀ ਔਰ ਪੰਥ ਦੇ ਅੰਦਰ ਇੱਕ ਬਹੁਤ ਰੋ ਹੌਲੀ ਹੌਲੀ ਚੱਲ ਰਿਹਾ ਸੀ ਔਰ ਇਹ ਲਾਵਾ ਫੁੱਟਣਾ ਸੀ ਇੱਕ ਦਿਨ ਕੋਈ ਔਰ ਉਹ ਲਾਵਾ ਫੁੱਟਣ ਦੇ ਤਰੀਕੇ ਅਲੱਗ-ਅਲੱਗ ਹੁੰਦੇ ਆ ਕੁਝ ਲੋਕਾਂ ਨੇ ਆਪ ਨੂੰ ਪਤਾ ਹੋਣਾ ਕਿ ਨਹੀਂ ਜਲੀਲ ਹੋ ਕੇ ਪ੍ਰਕਾਸ਼ ਸਿੰਘ ਬਾਦਲ ਮਰਿਆ ਹਾਰ ਕੇ ਜਿਹੜਾ ਸਾਰੀ ਜ਼ਿੰਦਗੀ ਚ ਇਤਤ ਦਾ ਰਿਹਾ ਉਹ ਵੀ ਇੱਕ ਪ੍ਰਗਟਾਵਾ ਸੀ ਪੰਥ ਦੇ ਰੋਹ ਦਾ ਹੁਣ ਜਿਸ ਤਰ੍ਹਾਂ ਕੋਈ ਵੋਟਰ ਆਹੀ ਆਪਣਾ ਰੋਹ ਪ੍ਰਗਟਾਉਂਦਾ ਕਈ ਫੇਸਬੁਕ ਤੇ ਜ਼ੋਰ ਲਾ ਲੈਂਦੇ ਆ ਕੋਈ ਸੋਸ਼ਲ ਮੀਡੀਆ ਤੇ ਲਾ ਲੈਂਦੇ ਆ ਨਰੈਣ ਸਿੰਘ ਚੋੜਾ ਦਾ ਆਪਣਾ ਪੰਥਿਕ ਰਵੈਤਾਂ ਅਨਸਾਰ ਰੋਹ ਪ੍ਰਗਟਾਉਣਾ ਦਾ ਇੱਕੋ ਰੋਹ ਪ੍ਰਗਟਾਉਣਾ ਸੀ ਉਹਨੂੰ ਕੋਈ ਮਾਰਨ ਮੋਨ ਵਾਲੀ ਗੱਲ ਨਹੀਂ ਸੀ ਉਹ ਵੀ ਇੱਕ ਰੋਹ ਪ੍ਰਗਟਾਉਣ ਦਾ ਤਰੀਕਾ ਸੀ ਸੋ ਵੱਖਰੇ ਵੱਖਰੇ ਤਰੀਕਿਆਂ ਨਾਲ ਇਹਨਾਂ ਨੂੰ ਜਲੀਲ ਕੀਤਾ ਜਾ ਰਿਹਾ ਇਹਨਾਂ ਦੇ ਵਿਰੁੱਧ ਪੰਥ ਜਿਹੜਾ ਆਪਣਾ ਰੋਹ ਪ੍ਰਗਟਾ ਰਿਹਾ ਹੈ ਔਰ ਜਿਹੜੇ ਇਹਨਾਂ ਦੇ ਸਾਥੀ ਆ ਔਰ ਹਲੇ ਸਭੇ ਦਾ ਜਿਸ ਤਰ੍ਹਾਂ ਦੱਸਿਆ ਮੱਜਪੁਰ ਸਾਹਿਬ ਨੇ ਬਿਲਕੁਲ ਮਾਰਟੀਰਾਈਜ਼ ਹੋ ਜਾਣਗੇ ਇਹਨਾਂ ਨੂੰ ਕੁਝ ਨਹੀਂ ਕਿਸੇ ਨੇ ਨਹੀਂ ਇਹ ਤੇ ਪੁੱਛਣਾ ਇਹ ਪੰਥ ਚ ਰੋਲਦੇ ਫਿਰਨੇ